ਇਸ ਘਰ 'ਚ ਇੱਕ ਧੀ ਵਿਆਹੀ ਸੀ, ਜਿਹਦੇ 'ਚ ਸਭ ਨੂੰ ਕਮੀਆਂ ਦਿਸੀਆਂ, ਕਿਸੇ ਨੂੰ ਉਹਦੇ ਗੁਣ ਨਹੀਂ ਦਿਖੇ ਸੀ। ਅੱਜ ਇੱਕ ਧੀ ਤੁਰ ਗਈ ਦੁਨੀਆ ਤੋਂ, ਕਿਸੇ ਦੇ ਘਰ 'ਚ ਸੱਥਰ ਵਿਛੇ ਸੀ। ਪਿਓ ਜਿਵੇਂ ਹੋਸ਼ ਖੋ ਬੈਠਾ ਤੇ ਮਾਂ ਦਾ ਰੋਣਾ ਚੁੱਪ ਨਹੀਂ ਹੁੰਦਾ ਸੀ। ਸਾਰਾ ਪਰਿਵਾਰ ਉਸ ਲਾਸ਼ ਨੂੰ ਲੂੰਦਾ ਰਿਹਾ, ਕਿਸੇ ਦੀ ਜ਼ਬਾਨ ਤੇ ਲੱਗਾ ਨਹੀਂ ਕੁੰਡਾ ਸੀ। ਹੌਲੀ ਹੌਲੀ ਭੀੜ ਵੱਧਦੀ ਗਈ, ਆਉਣ ਵਾਲੀਆਂ ਜਨਾਨੀਆਂ ਵੀ ਜਗ੍ਹਾ ਮੱਲਣ ਲੱਗੀਆਂ। ਘਰ ਵੱਡਾ ਸੀ, ਲਾਸ਼ ਪਈ ਸਾਹਮਣੇ, ਕਿਸੇ ਨੂੰ ਫਿਕਰ ਹੀ ਨਹੀਂ। ਮੁੰਡਾ ਦੁਬਾਰਾ ਵਿਆਹੁਣ ਦੀਆਂ ਗੱਲਾਂ ਚੱਲਣ ਲੱਗੀਆਂ। ਜਿਸ ਮਾਂ ਪਿਓ ਦੀ ਜ਼ਿੰਦਗੀ ਨਰਕ ਹੋ ਗਈ, ਉਹਨੂੰ ਕਿਤੇ ਥਾਂ ਮਿਲ ਜੂ। ਕੋਈ ਕਹਿੰਦਾ ਮੇਰੀ ਰਿਸ਼ਤੇਦਾਰੀ 'ਚ ਕੁੜੀ ਹੈਗੀ ਆ, ਚਲੋ ਕਰਨਾ ਤਾਂ ਹੈ ਹੀ ਇੱਕ ਦਿਨ, ਬੱਚੇ ਨੂੰ ਮਾਂ ਮਿਲ ਜੂ। ਪਰ ਕਿਸੇ ਨੇ ਉਸ ਮਾਂ ਪਿਓ ਨੂੰ ਇੱਕ ਵਾਰੀ ਨਹੀਂ ਪੁੱਛਿਆ ਜਿਹਦੀ ਘਰੋਂ ਜੀ ਗਈ ਹੈ। ਇਹਨਾਂ ਨੂੰ ਤਾਂ ਨੂੰਹ ਦੁਬਾਰਾ ਮਿਲ ਗਈ, ਪਰ ਉਹਨੂੰ ਕੀ ਮਿਲਿਆ ਜਿਹਦੀ ਘਰੋਂ ਧੀ ਗਈ ਹੈ? ਗੱਲਾਂ ਡੂੰਘੀਆਂ ਵਾ, ਸਮਝ ਐਡੀ ਛੇਤੀ ਥੋੜ੍ਹੀ ਲੱਗੂਗੀ। ਗੱਲਾਂ 'ਚ ਸੱਚਾਈ ਹੈ, ਥੋੜ੍ਹੀ ਕੌੜੀ ਲੱਗੂਗੀ। ਲੋਕ ਦੁਬਾਰਾ ਗੱਲਾਂ ਕਰਨ ਲੱਗੇ, ਮਰਨਾ ਜੀਣਾ ਬਣਿਆ ਫਿਰ ਕੀ ਸੀ?